ਦੀ ਚੁੱਪ ਹੈ ਪੱਤ ਖੋਲੋ, ਖੋਲ ਕਿੱਥੇ?
ਨਹੀਂ ਹੁੰਦੀ ਯਾਰ। ਉਹ ਨਹੀਂ ਹੁੰਦੀ ਯਾਰ।
ਚੁੱਪ ਕਰ
ਉਹ ਉਹ ਯਾਰ ਉਹੀ ਗੱਲ ਰਾਜੂ ਯਾਰ।
ਬਸ।
ਨਹੀਂ ਹੁੰਦੀ ਯਾਰ।
ਲੈ
ਰਾਜੂ ਇਹਨਾਂ ਧੱਕਾ ਕਿਉਂ ਕਰਿਆ
ਪੱਠ ਵੀ ਦੇਖੋ, ਖੀਰੀ ਪੱਠ ਆ, ਬੰਦਾ ਦੇਖ ਲੈ। ਪੱਠ ਚ ਕਮੀ ਦੱਸ ਵੀ ਕਿਹੜੇ ਪਾਸੇ ਕਮੀ ਕਮੀ ਨਹੀਂ।
ਤੇ ਪੈਸੇ ਵੀ ਬਹੁਤ ਲੱਗਦੇ ਯਾਰ।
ਪੈਸੇ ਬਹੁਤ ਆ, ਕਿਹੜਾ ਮਿਲਦਾ ਬਾਈ ਜਾਨਵਰ।
ਐ ਕੀ ਕਿਹਾ ਦੀ ਉੱਚੀ ਕਰਤੀ। ਚੁੱਪ ਕਰ, ਚੁੱਪ ਕਰ, ਜਿੱਤ ਕੇ ਆਏਗਾ
ਹਾਂ,
ਨਹੀਂ ਹੁੰਦੀ, ਨਹੀਂ
ਨਾ
ਉਹ ਨਹੀਂ
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਅੱਜ ਨਹੀਂ ਹੁੰਦੀ,
ਜਿੱਥੇ ਕਿਹਾ ਤੇ ਕਰਤੀ।
ਉਹ ਇਹ ਕਹਿੰਦਾ ਕੋਈ
ਨਹੀਂ ਹੁੰਦੀ, ਨਹੀਂ ਹੁੰਦੀ।
ਉਹ ਯਾਰ ਉਹਨਾਂ ਨੇ ਮੇਰੇ ਤੇ ਵਿਸ਼ਵਾਸ
ਉਹ ਕੋਈ ਨੀ ਬਕਵਾਸ ਵਾਲੀ ਗੱਲ ਨਹੀਂ, ਪੱਠ ਦੇ ਕਿਸੇ ਪਾਸੇ ਮਾੜੀ ਜਾਂਦਾ ਯਾਰ, ਉਹ ਵੀ ਛੱਡ ਯਾਰ।
ਨਹੀਂ ਵਿਸ਼ਵਾਸ ਕੀਤਾ, ਪੱਠ 'ਚ ਕੋਈ ਕਮੀ ਨਹੀਂ। ਜੇ ਕੋਈ ਦੇਣ ਦੇਣਦਾਰ ਆਉਣ ਵਾਲੇ ਕੋਈ ਕਮੀ ਹੋਵੇ।
ਇੱਕ ਪੰਜਾ ਤੋਂ ਕਹਿ ਕੇ ਲੈਣਾ ਹੈ, ਕਹਿ ਕੇ ਲੈਣਾ, ਜਿਹੜਾ ਗੱਲ ਤੇ ਨਾ ਕਰ ਲਈ।
ਹੈ ਹੈ ਉਹ ਤਾਂ ਲੈ ਨਹੀਂ ਕੋਈ ਨਹੀਂ, ਪੂਰਾ ਰੇਟ ਲਵਾ ਲੂ।
ਜਾਂ ਹੋ ਗਈ ਤੇਰਾਂ ਦੀ, ਪਰ ਰੱਖਣੀ ਹੈ ਰੱਖ ਲੈ, ਨਹੀਂ ਤੇਰੀ ਮਰਜ਼ੀ ਹੈ।
ਚੱਲ ਦੇ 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 ਪਰਾਂ ਦੇ।
ਲੈ ਫੜਾਓ ਅੜੀ ਤੇਰਾਂ ਦੀ। ਖੁਸ਼ ਹੈ?
ਖੁਸ਼ਾ ਖੁਸ਼ਾ।
ਲਓ ਜੀ, ਖੁਸ਼ ਹੋ ਤੁਸੀਂ ਤਾਂ ਲਿਓ, ਨਹੀਂ ਲਿਓ ਨਾ।
ਹਾਂ, ਕੋਈ ਧੱਕਾ ਕੋਈ ਨਹੀਂ ਬਾਈ।
ਆਹ ਨਾਲ ਬਾਬੇ ਨਾਲ ਕਹਿ ਕੇ ਮੈਂ ਦਲਾਲੀ ਕਰੀ ਹੈ, ਕੋਈ ਚੋਰੀ ਨਹੀਂ ਕਰੀ ਵੀ ਮੈਂ ਭਾਈ ਇੰਨੇ ਪੈਸੇ ਲਊਂਗਾ। ਅੱਜ ਮੇਰੇ ਸੌਦਾ ਘੱਟ ਬਣੇ ਨੇ, ਮੈਨੂੰ ਗਾਹਕ ਨਹੀਂ ਮਿਲੇ ਉਹਨਾਂ ਦਾ ਸਾਈ ਦਾ।
ਆ ਲੈ ਆਈ ਵਾਲਾ
ਲਓ ਜੀ, ਆ ਫੜ ਬਈ ਪੈਸੇ ਮੇਰੇ ਨੂੰ ਫੜਾਈ ਪੈਸੇ ਲੈ ਕੇ। ਬਾਈ ਇਹਨੂੰ ਪਰਾਂ ਕਰ ਵੀਰੇ ਮਾੜਾ ਜਿਹਾ, ਦੋ ਮਿੰਟ ਬਚਾ ਲਓ ਸਾਡੀ ਬੱਕਰੀ ਦੀ।
ਇਹ ਵੀ ਵਿਖਾ ਯਾਰ,
ਬਾਈ ਆ ਸਾਈ ਫੜੀ, ਮੈਂ ਤੇ ਥਣ ਥਣ ਚੈੱਕ ਕਰ ਲਾਂ, ਪਿੱਛੋਂ ਸੌ ਗੱਲਾਂ ਨਿਕਲਦੀਆਂ ਨੇ। ਸਹੀ ਹੈ,
ਦੇਖ ਲਓ।
ਸਹੀ ਹੈ ਬਾਈ। ਲਿਆਓ ਬਾਈ।
ਹੋ ਗਿਆ ਰਾਜੂ ਸਾਡਾ।
ਹੋ ਗਿਆ ਤੇਰਾਂ ਹਜ਼ਾਰ ਦਾ।
ਰਾਜੂ, ਇੱਧਰ ਨੂੰ ਕਰੀ ਇਹਨੂੰ।
ਇਹ ਤਾਂ ਮੈਂ ਆਪੇ ਗਿਣ ਨੂੰ, ਮੈਨੂੰ ਫੜਾ ਦੇ, ਲੈ ਕੇ ਨਹੀਂ ਭੱਜਦਾ। ਵਾਹ ਬਾਬੇ, ਬਾਬੇ ਵਾਹ ਵੀਡੀਓ ਵਾਲੇ।
ਉਹਨੂੰ ਧੱਕੇ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।